ਪਰਦੇ ਸਿੱਟਣ ਵੇਲੇ ਥੋੜਾ ਟਾਈਮ ਲੱਗ ਜਾਂਦਾ ਗਾ। ਇਹਨਾਂ ਨਾ ਕੋਈ ਟੈਨਸ਼ਨ ਆ ਗਈ, ਕਦੋਂ ਮਰਜ਼ੀ ਕਹਿਣਾ।
ਅੱਛਾ, ਇੱਕੋ ਜਣਾ ਬੰਦ ਕਰ ਦਿੰਦਾ।
ਹਾਂ, ਇਸ ਸਮੇਂ ਕਨੈਕਟ ਨਹੀਂ ਹੈਗਾ ਇੱਕ ਦੂਜੇ ਦਾ ਖੇੜਾਂ ਦਾ।
ਮੈਂ ਤੁਹਾਨੂੰ ਇੱਕ ਨਵਾਂ ਜੁਗਾੜ ਦਿਖਾਉਣ ਲੱਗਿਆ ਜਿਹੜਾ ਮੈਂ ਵੀ ਫਸਟ ਟਾਈਮ ਦੇਖਿਆ।
ਇਹਨੂੰ ਪਿੱਛੇ ਹਵਾ ਨਾ ਮੀਂਹ ਕੁਝ ਵੀ ਨਹੀਂ।
ਤੇ ਬਾਈ ਦੁੱਲੇ, ਇਹ ਚ ਬਾਈ ਖਰਚਾ ਆਪਣਾ ਕਿੰਨਾ ਕੁ ਆ ਗਿਆ, ਮਤਲਬ ਇਹ ਫਾਰਮ ਬਣਾਏ ਚ ਇੰਨੇ ਚ?
ਖਰਚਾ ਇਹ ਤੇ ਬਈ ਇਹ ਪੰਜ ਰੂਮ ਨੇਗੇ, ਅੱਗੇ ਬਰਾਂਡਾ ਦੀ ਪੰਜ ਵਾਰ ਦੀ ਚੈਂਪੀਅਨ ਰਹੀ ਹੋਈ ਹੈ ਜੀ।
ਇਹ ਘੋੜੀ ਵੀਰੇ?
ਪਹਿਲੀਆਂ ਚ ਹਾਂ, ਘੋੜੀ ਐਡਮ ਦੀ ਹੈ ਜੀ।
ਅੱਛਾ ਜੀ।
ਉਹ ਪੋਨੀ ਆ ਗਿਆ, ਇਹ ਪਟਵਾਰੀ ਦਾ ਬੱਚਾ ਜੀ।
ਠੀਕ ਹੈ ਜੀ। ਅੱਛਾ।
ਹਾਈਟ ਆ 63।
ਅੱਛਾ ਵੀਰੇ।
ਹਾਂ ਜੀ, ਇਹ ਕਾਂਟੇ ਤੋਂ ਗੱਭਣ ਹੈਗੀ। ਇਹ ਘੋੜੀ ਸਪਤਾਸ਼ ਤੋਂ ਗੱਭਣ ਹੈ ਜੀ।
ਠੀਕ ਹੈ ਬਾਈ। ਲਓ ਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਮਾਨਾ ਪਿੰਡੀ ਧਨੌਲਾ ਤੇ ਆਪਣੇ ਨਾਲ ਬਾਈ ਸਵਰਨਜੀਤ ਸਿੰਘ ਦੁੱਲਾ ਹੋਣਗੇ ਤੇ ਘੋੜਿਆਂ ਵਾਲੇ ਸਾਰੇ ਭਰਾ ਜਾਣਦੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਈ ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਸਾਡੇ ਆਉਣ ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡੇ ਦਰਸ਼ਕਾਂ ਦਾ ਵੀ।
ਧੰਨਵਾਦ ਬਾਈ ਜੀ। ਬਾਈ ਦੇ ਘੋੜਿਆਂ ਦੀ ਵੀਡੀਓ ਕਰਨ ਆਏ ਆਪਾਂ, ਪਰ ਇੱਕ ਮੈਨੂੰ ਫਾਰਮ ਬਾਈ ਦਾ ਬਣਾਇਆ ਹੋਇਆ ਬਹੁਤ ਸੋਹਣਾ ਲੱਗਿਆ, ਬਹੁਤ ਘੈਂਟ ਤਰੀਕੇ ਨਾਲ ਬਣਾਇਆ ਹੋਇਆ। ਤੇ ਜਿਹੜੇ ਦੋਸਤ ਕਈ ਵਾਰ ਸੋਚਦੇ ਹੁੰਦੇ ਵੀ ਆਪਾਂ ਨੇ ਫਾਰਮ ਬਣਾਉਣਾ, ਕਈ ਵਾਰ ਆਈਡੀਆ ਮਿਲ ਜਾਂਦਾ ਵੀ ਕਿਵੇਂ ਦਾ ਫਾਰਮ ਆ।
ਹਾਂ
ਬਾਈ ਦੀਆਂ ਮੈਂ ਘੋੜੀਆਂ ਵੀ ਦਿਖਾਉਣੀਆਂ ਨੇ ਤੇ ਫਾਰਮ ਵੀ ਦਿਖਾਉਣਾ। ਤੇ ਇੱਕ ਬਾਈ ਆਹ ਡਿਜ਼ਾਈਨ ਜਿਹੜਾ ਤੁਸੀਂ ਬਾਈ ਫਾਰਮ ਦਾ ਬਣਾਇਆ, ਇਹ ਮਤਲਬ ਕਿਹਦੇ ਫਾਰਮ ਨੂੰ ਦੇਖ ਕੇ ਬਣਾਇਆ ਆਪਾਂ ਨੇ ਇਹ?
ਹਾਂਜੀ, ਇਹ ਬਈ ਕੁੱਲ ਬਿੱਲ ਸਾਰੇ ਹੀ ਨਾ ਅੱਡੋ ਅੱਡੀ ਫਾਰਮਾਂ ਤੇ ਕਾਪੀ ਕਰੇ ਹੋਏ ਹੈਗੇ, ਤੇ ਵੀ ਆਪਾਂ ਕਹਿ ਦਈਏ ਵੀ ਸਾਰਾ ਕੁਝ ਹੀ ਆਪਣਾ ਬਣਾਇਆ ਹੋਇਆ, ਉਹ ਨਹੀਂ ਹੈਗਾ।
ਠੀਕ ਹੈ ਵੀਰੇ। ਹੂੰ ਹੂੰ ਵੀ ਜਿੱਥੋਂ ਜਿਹੜੇ ਫਾਰਮ 'ਚੋਂ ਜਿਹੜੀ ਚੀਜ਼ ਚੰਗੀ ਲੱਗੀ।
ਜੇ ਜਿਹੜੀ ਚੀਜ਼ ਚੰਗੀ ਲੱਗੀ ਵੀ ਉਹ ਆਪਾਂ ਲਿਆ ਕੇ ਯੂਜ਼ ਕੀਤੀ ਹੈਗੀ।
ਠੀਕ ਹੈ ਵੀਰੇ।
ਹਾਂ,
ਠੀਕ ਹੈ ਜੀ। ਇਹ ਕਮਰਿਆਂ ਦੀ ਬਾਈ ਜੇ ਆਪਾਂ ਗੱਲ ਕਰੀਏ ਵੀ ਕਿੰਨੇ ਬਾਈ ਕਿੰਨੇ ਦੇ ਆਪਣੇ
ਕਮਰੇ ਵੀਰੇ ਇਹ 15 ਬਾਈ 15 ਦੇ ਨੇ ਜੀ, ਤੇ ਬਰਾਂਡਾ ਵੀ ਇਹ ਅੱਗੇ 15 ਦਾ ਆ ਗਿਆ ਜੀ।
ਠੀਕ ਹੈ ਬਾਈ। 15 ਦੀ ਆ ਗਿਆ, ਯਾਨੀ ਕਿ ਐਂ ਤੋਂ ਐਂ 30 ਫੁੱਟ ਹੋ ਗਿਆ ਇਹ, ਤੇ ਦੋ ਖੁਰਨੀਆਂ ਹੋ ਗਈਆਂ।
ਹਾਂ ਜੀ, ਹਾਂ ਜੀ, 30 ਹੋ ਗਿਆ ਜੀ ਇਸ ਦੋ ਫੁੱਟ।
ਅੱਜ ਆਪਾਂ ਵਿੱਚ ਵੀ ਦਿਖਾਉਣਾ, ਨਾਲੇ ਤੁਹਾਨੂੰ ਘੋੜੀਆਂ ਦਿਖਾਈ ਜਾਵਾਂਗੇ ਬਾਈ। ਘੋੜੀਆਂ ਦੀ ਡਿਟੇਲ ਵੀ ਦੱਸੀ ਜਾਇਓ ਬਾਈ, ਆਹ ਕਿਹੜੇ ਘੋੜੇ ਦੀ ਆ ਬੱਚੀ ਬਾਈ ਇਹ?
ਚਲੋ ਬੇਟਾ, ਇਹ ਬਈ ਉੱਥੇ ਯੂਪੀ 'ਚ ਹੀ ਆ ਘੋੜਾ ਨੁਕਰਾ ਹੈ, ਨੁਕਰੇ ਘੋੜੇ ਦੀ ਬੱਚੀ ਆ, ਹਜੇ 2 ਤੋਂ 4 ਲੱਗੀ ਆ ਇਹ।
ਠੀਕ ਹੈ ਵੀਰੇ।
ਇਹਦੀ ਮਾਂ ਇੱਥੇ ਆਪਣੇ ਕੋਲ ਹੀ ਹੈਗੀ ਇਹ ਛੰਬੀ।
ਅੱਛਾ ਵੀਰੇ। ਠੀਕ ਹੈ ਵੀਰੇ। ਬਹੁਤ ਵੱਡਾ ਕੱਦ ਆ ਬਾਈ ਇਹਦਾ ਵੀ,
ਤੇ ਹਾਂ ਜੀ, ਹਾਈਟ ਇਹਦੀ ਹੈਗੀ ਜੀ 68 ਹੋ ਗਈ ਇਹ, ਤੇ ਹਜੇ ਸਾਨੂੰ ਮਾਣ ਆ ਵੀ ਹਜੇ ਕਰੂਗੀ ਇਹ ਹਾਈਟ।
68 ਇੰਚ ਵੀਰੇ।
ਇਹ ਥੋੜਾ ਜਿਹਾ ਨਾ ਜਲਦੀ ਇਹ ਮੇਟ ਕਰਵਾਤੀ, ਪਿੱਛੇ ਇਹ ਬੱਚੀ ਹੈ ਨੁਕਰੇ ਘੋੜੇ ਦੀ, ਉਹ ਨੀਲੀ ਹੋ ਚੱਲੀ ਇਹ।
ਹਾਂ, ਇੰਚ ਤੋਂ ਇੰਚ ਹੋਰ ਵੀ ਕਰ ਜੂਗੀ। ਠੀਕ ਹੈ ਵੀਰੇ। ਠੀਕ ਹੈ ਬਾਈ। ਠੀਕ ਹੈ ਵੀਰੇ।
ਹਾਂ,
ਤੇ ਪਿੱਛੇ ਨੁਕਰੇ ਬੱਚੇ ਦੀ ਉਹ ਇੱਕ ਇਹ ਛੋਟੀ ਖੁਰਲੀ ਬਣਾਈ ਹੋਈ ਹੈ ਵਿੱਚ ਬਾਈ ਹੈ?
ਇਹ ਬੱਚਿਆਂ ਵਾਸਤੇ ਬਈ, ਹੁਣ ਮੰਨ ਲਓ ਸ਼ੁਰੂ ਤੋਂ ਲੈ ਕੇ ਬੱਚੇ ਨੂੰ, ਹੁਣ ਜਦੋਂ ਇਹਨਾਂ ਨੂੰ ਪੈਂਦਾ ਦਾਣਾ ਤਾਂ ਨਾਲ ਹੀ ਖਾਣ ਪੀਣ ਲੱਗ ਜਾਂਦਾ ਹੈਗਾ।
ਅੱਛਾ, ਅਲੱਗ ਤੋਂ। ਹੂੰ। ਠੀਕ ਹੈ ਬਾਈ। ਠੀਕ ਹੈ ਵੀਰੇ। ਉਧਰ ਪਾਣੀ ਵਾਲਾ ਸਿਸਟਮ ਆ ਗਿਆ ਆਪਣਾ।
ਉਧਰ ਪਾਣੀ ਵਾਲਾ ਸਿਸਟਮ ਆ ਗਿਆ ਜੀ ਪਿੱਛੇ।
ਠੀਕ ਹੈ ਬਾਈ। ਤੇ ਬਾਈ ਇਸ ਸਾਈਡ ਮੰਨ ਲਓ ਘੋੜੀਆਂ ਜਿੰਨੀਆਂ ਵੀ ਮੈਂ ਦੇਖਿਆ ਨਾ, ਸਾਰੀਆਂ ਪੂਰੇ ਵੱਡੇ ਕੱਦ ਵਾਲੀਆਂ ਰੱਖੀਆਂ ਹੋਈਆਂ ਨੇ।
ਹਾਂ ਜੀ ਹਾਂ,
ਇਹ ਬੱਚਿਆਂ ਵਾਲੀਆਂ ਨਹੀਂ ਬਾਈ ਇਸ ਸਾਈਡ ਆਪਣੀਆਂ ਸਾਰੀਆਂ ਜੀ?
ਇਹ ਸਾਰੀਆਂ ਹੀ ਬਈ ਬੱਚਿਆਂ ਵਾਲੀਆਂ ਹੀ ਨੇਗੀਆਂ ਇੱਧਰਲੇ ਸਾਈਡ।
ਅੱਛਾ ਬਾਈ। ਅੱਛਾ ਵੀਰੇ, ਇਹ ਦੂਜੇ ਨੰਬਰ ਤੇ ਆ ਗਈ ਵੀਰੇ ਘੋੜੀ।
ਹਾਂਜੀ, ਇਹ ਘੋੜੀ ਉਸ ਘੋੜੀ ਦੀ ਮਾਂ ਜੀ, ਉਹ ਵੱਡੀ ਦੀ, ਹਾਂ ਪਹਿਲੇ ਨੰਬਰ ਵਾਲੀ ਉਸ ਦੀ ਮਾਂ।
ਅੱਛਾ, ਜਿਹੜੀ ਪਹਿਲੇ ਨੰਬਰ ਤੇ ਖੜੀ ਆ ਵੀਰੇ। ਠੀਕ ਆ ਬਾਈ।
ਤੇ ਹੁਣ ਇਹ ਅੱਜ 31 ਦਿਨ ਹੋ ਗਏ ਇਹਨੂੰ ਸੂਈ ਨੂੰ। ਹੁਣ ਇਹ ਆਪਣੇ ਜੋਧੇ ਘੋੜੇ ਤੋਂ ਸੂਈ ਹੈ ਜੀ।
ਅੱਛਾ ਬਾਈ। ਹਾਂ, ਬੱਚੀ ਆਪਣੇ ਜੋਧੇ ਦੀ ਹੈ ਇਹ, ਹੈਂ?
ਹਾਂ, ਜੋਧੇ ਦੀ ਹੈ ਜੀ, ਤੇ 31 ਦਿਨਾਂ ਦੀ ਹੋ ਗਈ, ਮੱਥੇ ਪਟਾ, ਪਿਛਲੇ ਦੋ ਪੈਰ ਚਿੱਟੇ ਮਾਰਕਿੰਗ ਆਈ ਆ।
ਠੀਕ ਆ ਵੀਰੇ। 31 ਦਿਨਾਂ ਦੀ ਹੋ ਗਈ ਇਹ। ਦੋ ਪੈਰ ਚਿੱਟੇ। ਨਹੀਂ ਫਿਰ ਤਾਂ ਬਹੁਤ ਸੋਹਣਾ ਰਿਜ਼ਲਟ ਚੰਬੀ ਤੇ ਦਿੱਤਾ ਬਾਈ, ਹਨਾ?
ਹਾਂ ਜੀ ਹਾਂ, ਚੰਬੀ ਤੇ ਬਹੁਤ ਸੋਹਣਾ ਆਇਆ ਜੀ ਰਿਜ਼ਲਟ।
ਠੀਕ ਆ ਬਾਈ। ਇਹਦਾ ਬਾਈ ਕੱਦ ਕਿੰਨਾ ਹੋਣਾ ਘੋੜੀ ਦਾ?
ਇਹ 67 ਹੋ ਗਈ ਇਹ ਪੂਰੀ ਜੀ।
ਠੀਕ ਆ ਵੀਰੇ।
ਇਹ ਮੰਨ ਲਓ ਵੀ ਇਹਦੀ ਬੱਚੀ ਇਹਦੇ ਉੱਤੇ ਟੱਪ ਗਈ ਤੇ ਆਪ ਨਹੀਂ ਵੀਰੇ, ਅਨਨੋਨ ਹੈ ਨਾ ਜੀ।
ਠੀਕ ਆ। ਇਹਦਾ ਪਤਾ ਆਪਾਂ ਨੂੰ ਕੁਛ ਵੀ ਕਿਹੜੇ ਘੋੜੇ ਦੀ ਹੈ ਇਹ? ਅੱਛਾ, ਇਹਦਾ ਨਹੀਂ ਪਤਾ ਹੈ। ਠੀਕ ਆ ਬਾਈ। ਤੇ ਇੱਕ ਆਹ ਨੁਕਰੀ ਆ ਗਈ ਬਾਈ।
ਇਹ ਹੁਣੀ ਲੈ ਕੇ ਆਂਦੀ ਹੈ ਜੀ ਬੱਚੀ, ਨਕੰਦ ਹੈਗੀ।
ਅੱਛਾ ਵੀਰੇ। ਅੱਛਾ, ਨਕੰਦਾ ਜੀ।
ਹਾਂ, ਇਹ ਫੂਲੇ ਵਾਲੇ ਘੋੜੇ ਦੀ ਹੈਗੀ, ਜਿਹੜਾ ਅਰਜਨ ਦਾ ਬੱਚਾ ਹੈਗਾ।
ਠੀਕ ਹੈ ਬਾਈ। ਅਰਜਨ ਰੌਲੀ ਵਾਲੇ ਦਾ ਵੀਰੇ।
ਹਾਂਜੀ ਹਾਂ।
ਠੀਕ ਹੈ ਜੀ। ਇਹਦਾ ਬਾਈ ਕਿੰਨਾ ਕੁ ਕੱਦ ਆ?
ਇਹ ਹਾਈਟ ਬਈ ਹੁਣ ਤਕਰੀਬਨ ਵਾਟਰ ਸਕੇਲ ਵਾਲੀ 65 ਕਰ ਗਈ ਹੋਈ ਹੈ।
ਗਰਦਨ ਗੁਰਦਨ ਬਹੁਤ ਸੋਹਣੀ ਆ ਬਾਈ।
ਗਰਦ ਗੁਰਦ ਬਹੁਤ ਚੰਗੀ ਹੈ ਜੀ।
ਤੇ ਇਹ ਤਾਂ ਖੀਰੀ ਆ ਫਿਰ ਬਾਈ, ਇਹ ਤਾਂ ਕਰਨਾ ਠੀਕ ਕਰੂਗੀ ਹਾਈਟ, ਸਹੀ ਗੱਲ ਆ ਵੀਰੇ।
ਹਜੇ ਖੀਰੀ ਹੈ ਜੀ, ਕਰੂਗੀ ਹਾਈਟ ਤਾਂ ਜੀ ਚੰਗੀ ਕਰ।
ਤੇ ਅੱਗੇ ਆ ਗਈ ਆਪਣੀ ਮਾਰਵਾੜੀ ਇਹ ਵੀਰੇ।
ਹਾਂਜੀ।
ਇਹ ਕਿਹੜੇ ਘੋੜੀ ਦੀ ਹੈ ਜੀ?
ਇਹ ਜੀ ਹੁਣ ਸੂਈ ਤਾਂ ਹੋਈ ਹੈਗੀ ਆਪਣਾ ਉਹ ਰਾਣੇ ਘੋੜੇ ਤੋਂ ਜੀ, ਇਹ ਰਾਣਾ ਪ੍ਰਭਾਤ ਦਾ ਹੈਗਾ, ਉਹਦਾ ਬੱਚਾ ਹੈਗਾ ਇਸ ਦੇ ਪਿੱਛੇ।
ਅੱਛਾ ਵੀਰੇ।
ਤੇ ਹੁਣ ਘੋੜੀ ਇਹ ਸਪਤਾਸ਼ ਤੋਂ ਗੱਭਣ ਹੈਗੀ ਦੁਬਾਰਾ, ਸਿਲੇ 'ਚ ਮੇਟ ਕਰਵਾਤੀ ਸੀ।
ਅੱਛਾ ਅੱਛਾ ਬਾਈ, ਠੀਕ ਆ ਬਾਈ। ਆਪ ਕਿਹੜੀ ਘੋੜੀ ਦੀ ਹੈ ਜੀ ਇਹ?
ਇਹ ਆਪ ਮੰਨ ਲਓ ਵੀ ਯਾਦ ਤਾਂ ਹੈਗਾ ਬਾਈ, ਇੰਨੀ ਵੀ ਯਾਦ ਨਹੀਂ ਰਹਿੰਦੀ ਕਿਉਂਕਿ ਮੈਂ ਥੋੜ੍ਹਾ ਜਿਹਾ ਘੱਟ ਗੌਰ ਕਰਦਾ ਗਾ ਵੀ ਕਿਹੜੇ ਕਿਹੜੇ, ਮੈਂ ਤਾਂ ਜਾਨਵਰ ਦੇਖਦਾ ਹੁੰਦਾ ਸਾਹਮਣੇ ਵੀ ਹਾਂ ਸੋਹਣਾ ਗਾ, ਹਾਂ ਕੁਆਲਿਟੀ 'ਚ ਹੈਗਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਬਾਈ। ਵੀ ਕੁਆਲਿਟੀ ਚ ਆ, ਠੀਕ ਠੀਕ ਹੈ ਵੀਰੇ। ਤੇ ਇਹ ਬੱਚਾ ਕਿੰਨੇ ਟਾਈਮ ਦਾ ਇਹਦੇ ਪਿੱਛੇ ਵੀਰੇ? ਇਹ
ਬੱਚਾ ਹੋ ਗਿਆ ਜੀ, ਇਹ 2.5 ਮਹੀਨਿਆਂ ਦਾ ਹੋ ਗਿਆ ਹੋਊ ਜੀ ਬੱਚਾ।
2.5 ਮਹੀਨੇ ਦਾ ਹੋ ਗਿਆ।
ਹਾਂਜੀ ਹਾਂ।
ਠੀਕ ਆ ਬਾਈ। ਆ ਜਾਓ ਇੱਕ ਵਾਰ ਮੈਂ ਤੁਹਾਨੂੰ ਬਾਈ ਦੇ ਜਿੰਨੇ ਵੀ ਜਾਨਵਰ ਨੇ, ਕਿਉਂਕਿ ਵੀਡੀਓ 'ਚ ਬਾਈ ਦੁੱਲੇ ਸਾਰੇ ਜਾਨਵਰ ਆਉਂਦੇ ਨਹੀਂ ਹੁੰਦੇ ਹਨਾ, ਕਿਉਂਕਿ ਇੱਕ ਦੋ ਜਾਨਵਰਾਂ ਬਾਰੇ ਜਾਂ ਘੋੜਿਆਂ ਬਾਰੇ ਮੇਨ ਗੱਲਬਾਤ ਹੁੰਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ।
ਤੇ ਇੱਕ ਆਹ ਵੀ ਮਾਰਵਾੜੀ ਘੋੜੀ ਆਪਣੀ ਬਾਈ ਹੈ।
ਇਹ ਰਤਨਾਕਰ ਦੀ ਹੈ ਜੀ, ਕਾਲੇ ਕਾਂਟੇ ਤੋਂ ਗੱਭਣ ਹੈਗੀ, ਹੁਣ ਸੂਈ ਹੋਈ ਆ ਇਹ ਸੂਰਜ ਮਿਆਲਾਂ ਵਾਲੇ ਤੋਂ ਜੀ।
ਅੱਛਾ ਬਾਈ। ਅੱਛਾ, ਮੈਣ ਵਾਲੇ ਸੂਰਜ ਦਾ ਕੀ ਆ ਬੱਚਾ ਪਿੱਛੇ ਵੀਰੇ?
ਹਾਂ, ਪਿੱਛੇ ਬਸ਼ੇਰਾ ਜੀ, ਮਾਰਕਿੰਗ ਮੱਥੇ ਪਟਾ, ਇੱਕ ਪੈਰ ਚਿੱਟੇ ਦੀ ਹੈ ਜੀ।
ਬਸ਼ੇਰਾ। ਪਟਾ ਜਮੀ ਸੂਰਜ ਵਾਂਗੂ ਹੀ ਆਇਆ ਇਹਦੇ ਬਾਈ।
ਹਾਂਜੀ ਹਾਂ,
ਇੱਕ ਪੈਰ ਚਿੱਟਾ ਤੇ ਮੱਥੇ ਪਟਾ।
ਪਟਾ ਜੀ,
ਆਪ ਰਤਨਾਕਰ ਦੀ ਆ ਗਈ ਇਹ।
ਕਾਂਟੇ ਤੋਂ ਗੱਭਣ ਹੈ ਜੀ, ਚੈੱਕ ਪਾਸ।
ਠੀਕ ਹੈ ਵੀਰੇ, ਇਹ ਵੀ ਬਹੁਤ ਸੋਹਣੀ ਆ ਬਾਈ। ਤੇ ਇੱਕ ਆਹ ਬਾਈ ਪਾਣੀ ਵਾਲਾ ਸਿਸਟਮ ਵੈਸੇ ਤਾਂ ਆਟੋਮੈਟਿਕ ਕਰ ਦਿੰਦੇ ਹੁੰਦੇ ਆ ਸਾਰੇ।
ਇਹ ਵੀਰੇ ਆਟੋਮੈਟਿਕ ਤਾਂ ਨਹੀਂ ਕਰ ਹੈ, ਆਟੋਮੈਟਿਕ ਵਾਲਾ ਕੰਮ ਹੀ ਆ। ਮੰਨ ਲਓ ਵੀ ਟੂਟੀਆਂ ਇੱਕੋ ਜਿਹੀਆਂ ਛੱਡੀਆਂ ਹੋਈਆਂ ਨੇ ਇਹ ਸਾਰੇ ਕਮਰਿਆਂ ਦੀਆਂ, ਤੇ ਜਦੋਂ ਭਰਨੇ ਹੈਗੇ ਇੱਧਰੋਂ ਖਾਲੀ ਕਰਕੇ ਉੱਧਰੋਂ ਗੇਟ ਵਾਲ ਛੱਡ ਦਿੰਦੇ ਆ, ਸਾਰੀਆਂ ਇੱਕੋ ਜਿਹੀ ਭਰਦੇ ਆ ਫਿਰ ਇਹ।
ਠੀਕ ਆ ਬਾਈ। ਹੂੰ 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 ਅੱਛਾ ਵੀਰੇ, ਵੀ ਬਰਾਬਰ ਰਹਿੰਦਾ।
ਹਾਂ, ਜੋ ਬਰਾਬਰ ਭਰਦੇ ਹੈਗੇ ਇਹ।
ਠੀਕ ਆ ਬਾਈ,
ਮੰਨ ਲਓ ਵੀ ਆਪਸ ਵਿੱਚ ਕਨੈਕਟ ਨਹੀਂ ਹੈਗਾ ਇੱਕ ਦੂਜੇ ਦਾ, ਖੇੜਾਂ ਦਾ ਅਲੱਗ-ਅਲੱਗ ਹੀ ਹੈਗਾ।
ਵੀ ਅਲੱਗ-ਅਲੱਗ ਆ ਸਾਰਿਆਂ ਦਾ ਪਾਣੀ।
ਹਾਂ,
ਠੀਕ ਆ ਬਾਈ। ਇਹ ਐਵੇਂ ਹੋਣਾ ਵੀ ਤੁਸੀਂ ਵੀ ਸਵੇਰੇ ਜਾਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਪਾਣੀ ਰਾਤ ਨੂੰ ਪੀਤਾ ਜਾਨਵਰ ਨੇ।
ਬਸ ਸੁਬਾਹ ਆ ਕੇ ਕੇਰਾਂ ਇਹਨੂੰ ਭਰਦੇ ਆ ਜੀ, ਫਿਰ ਇਹਨੂੰ ਖਾਲੀ ਕਰਕੇ ਦੁਪਹਿਰੇ ਭਰ ਦਿੰਦੇ ਆ, ਸ਼ਾਮ ਨੂੰ ਭਰ ਦਿੰਦੇ, ਨਾਲ ਤਾਂ ਪਤਾ ਲੱਗ ਜਾਂਦਾ ਵੀ ਜੇ ਕਿਹੜੇ ਜਾਨਵਰ ਨੇ ਕਿੰਨਾ ਪਾਣੀ ਪੀਤਾ, ਕਿਹੜੇ ਨਹੀਂ ਪੀਤਾ, ਤੇ ਉਸ ਹਿਸਾਬ ਨਾਲ ਫਿਰ ਉਹ ਜਿਹਾ ਟਰੀਟਮੈਂਟ ਹੋ ਜਾਂਦਾ ਵੀਰੇ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਸਹੀ ਗੱਲ ਹੈ, ਜਦ ਆਟੋਮੈਟਿਕ ਹੋਵੇ ਉਹ ਨਹੀਂ ਭਰੀ ਜਾਂਦਾ ਨਾਲ।
ਉਹ 'ਚ ਪਤਾ ਨਹੀਂ ਲੱਗਦਾ ਵੀਰੇ।
ਤੇ ਇੱਧਰ ਆਪਣੀ ਬਾਈ ਨੁਕਰੀ ਆ ਗਈ ਹੈ।
ਹਾਂਜੀ, ਚੱਲ ਬੇਟਾ।
ਇਹ ਵੀ ਪੂਰੇ ਵੱਡੇ ਕੱਦ ਦੀ ਘੋੜੀ ਆ ਹਨਾ।
ਹਾਂ ਜੀ, ਇਹ ਦੋ ਦੰਦ ਆ ਜੀ, ਇਹ ਅਲਵੰਦ ਦੀ ਆ, ਮਾਂ ਇਹਦੀ ਰਾਜੂ ਰੋਡ ਦੀ ਆ, ਨੁਕਰੀ ਘੋੜੀ ਉੱਧਰ ਖੜੀ ਆ ਆਪਣੇ ਕੋਲ ਹੀ, ਪਹਿਲੀ ਵਾਰ ਸੂਈ ਆ ਇਹ ਡਾਇਮੰਡ।
ਇਹ ਆਪ ਕਿਹੜੇ ਘੋੜੇ ਦੀ ਹੈ ਜੀ? ਅੱਛਾ ਅੱਛਾ ਬਾਈ, ਮਲੂਕੇ ਵਾਲੇ ਅਲਵੰਦ ਦੀ ਹੈ ਇਹ ਬਾਈ ਹੈ।
ਹਾਂ ਜੀ, ਅਲਵੰਦ ਦੀ।
ਠੀਕ ਆ। ਤੇ
ਹਾਈਟ ਹੋ ਗਈ ਇਹਦੀ 69 ਜੀ।
69 ਇੰਚ। ਉਮਰ ਦੀ ਕਿੰਨੀ ਹੈ ਵੀਰੇ ਇਹ?
ਉਮਰ ਦੀ ਦੋ ਦੰਦ ਆ ਜੀ, ਦੋ ਦੰਦ ਆ ਜੀ।
ਉਮਰ ਦੀ 2 ਦੰਦ ਆ। ਫਿਰ ਤਾਂ ਇਹਨੇ ਵੀ ਅਜੇ ਕੱਦ ਕਰਨਾ ਬਾਈ ਉਸ ਹਿਸਾਬ ਨਾਲ ਹਨਾ।
ਕਰ ਜੂ ਜੀ ਇਹ, ਬਸ ਸੂਈ ਕਰਕੇ ਥੋੜ੍ਹਾ ਜਿਹਾ ਹੁਣ ਫਿੱਕੀ ਜ਼ਿਆਦਾ ਪੈ ਗਈ।
ਫਿੱਕਾ ਪੈ ਜਾਂਦਾ ਬਾਈ ਜਾਨਵਰ, ਦੁੱਧ ਦੀ ਚੂੰਡ ਹੋ ਜਾਂਦੀ ਕੁਛ ਹਨਾ।
ਹਾਂ, ਝੂੰਡ ਹੋ ਗਈ ਇਹ ਤਾਂ।
ਤੇ ਆ ਜਾਓ ਬਾਈ, ਮੈਨੂੰ ਦੋ ਤਿੰਨ ਚੀਜ਼ਾਂ ਨਵੀਆਂ ਦੇਖਣ ਨੂੰ ਮਿਲੀਆਂ ਨੇ ਫਾਰਮ 'ਚ। ਇੱਕ ਤਾਂ ਬਾਈ ਤੁਸੀਂ ਜਿਹਨੇ ਮਤਲਬ ਵਿੰਡੋਆਂ ਬਣਾਈਆਂ ਨੇ, ਇਹਦੇ ਬਾਰੇ ਜ਼ਰੂਰ ਦੱਸਿਓ।
ਹਾਂਜੀ ਹਾਂਜੀ।
ਇਹ ਜਿਵੇਂ ਆਪਾਂ ਨੂੰ ਪਰਦੇ ਪੁਰਦੇ ਲਾਉਣੇ ਪੈਂਦੇ ਆ ਹਨਾ ਵੀ ਇਹਦਾ ਵੀ।
ਇਹ ਵੀਰੇ ਆਈ ਆ, ਜਦੋਂ ਆਪਾਂ ਮੰਨ ਲਓ ਵੀ ਮੀਂਹ ਕਣੀ ਆ ਗਈ ਜਾਂ ਹਨੇਰੀ ਆ ਗਈ, ਪਰਦੇ ਸਿੱਟਣ ਵੇਲੇ ਥੋੜਾ ਟਾਈਮ ਲੱਗ ਜਾਂਦਾ ਗਾ।
ਹੂੰ ਹੂੰ ਹੂੰ।
ਇਹਨਾਂ ਨਾ ਕੋਈ ਟੈਨਸ਼ਨ ਆ ਗਈ, ਕਦੋਂ ਮਰਜ਼ੀ ਕਹਿਣਾ।
ਅੱਛਾ, ਇੱਕੋ ਜਣਾ ਬੰਦ ਕਰ ਦਿੰਦਾ। ਜਿਵੇਂ ਸਿਆਲ 'ਚ ਵੀ ਫਾਇਦਾ ਰਹਿੰਦਾ ਇਹਦਾ ਵੀਰੇ ਹਨਾ?
ਹਾਂ, ਇਹ ਸਾਰੇ ਸਿਆਲ 'ਚ ਵੀ ਨਾ ਠੰਡ ਆਵੇ ਨਾ ਕੋਈ ਉਹ ਆ,
ਹਾਂ, ਵੀ ਜਿਵੇਂ ਦਿਨ 'ਚ ਧੁੱਪ ਧੱਪ ਹੁੰਦੀ ਆ, ਉਦੋਂ ਚਾਹੇ ਖੋਲ ਦੋ।
ਉਦੋਂ ਖੋਲ ਦਿੰਨੇ ਆ ਜੀ। ਬਾਕੀ ਇਹ 'ਚ ਜਿਵੇਂ ਠੰਡ ਹੈਗੀ, ਹਵਾ ਘੱਟ ਚਾਹੀਦੀ ਆ, ਉਸ ਹਿਸਾਬ ਨਾਲ ਜਿਵੇਂ ਕੂਲਰ ਦੀਆਂ ਪੱਤੀਆਂ ਘੱਟ ਹੋ ਜਾਂਦੀਆਂ ਨੇ।
ਠੀਕ ਆ ਬਾਈ। ਹੂੰ। ਹਾਂ, ਘੱਟ ਖੋਲ ਲਓ, ਵੱਧ ਖੋਲ ਲਓ ਚਾਹੇ।
ਹਾਂ,
ਸਹੀ ਗੱਲ ਆ ਬਾਈ। ਤੇ ਉੱਪਰ ਆ ਸਲੈਬਾਂ ਪਾਈਆਂ ਹੋਈਆਂ ਨੇ, ਇਹ ਠੰਡਾ ਵੀ ਰਹਿੰਦਾ ਇਹਦੇ ਨਾਲ ਵੀਰੇ ਹਨਾ?
ਇਹ ਠੰਡਾ ਰਹਿੰਦਾ ਇਹ ਸਾਰਾ ਇਹ ਤੇ।
ਹਾਂ, ਤੇ ਇੱਕ ਬਾਈ ਆ ਨਵਾਂ ਜਗਾੜ ਦਿਖਾਇਆ ਬਾਈ ਨੇ, ਤੇ ਇਧਰਲੇ ਬਾਈ ਉੱਪਰ ਚੜ ਕੇ ਖੁੱਲ ਜੂਗਾ ਨੀਚੇ ਨੂੰ?
ਹਾਂ ਜੀ ਹਾਂ, ਇਹ ਉਹ ਘੋੜੀ ਲਾ ਕੇ ਨਾ ਜੀ ਇੱਥੇ
ਤੁਹਾਨੂੰ ਇੱਕ ਨਵਾਂ ਜਗਾੜ ਦਿਖਾਉਣ ਲੱਗਿਆ ਜਿਹੜਾ ਮੈਂ ਵੀ ਫਸਟ ਟਾਈਮ ਦੇਖਿਆ।
ਇਹਨੂੰ ਪਿੱਛੇ ਹਟਾ ਇੱਧਰਲੇ ਨੂੰ,
ਤੇ ਜਿਵੇਂ ਬਾਈ ਕਹਿੰਦਾ ਮੀਂਹ ਨੇਰੀ ਆ ਗਿਆ ਜਾਂ ਸਿਆਲ ਦੇ ਵਿੱਚ ਬਹੁਤ ਫਾਇਦਾ ਰਹਿੰਦਾ।
ਪਿੱਛੇ ਹਟਾ ਦੇ ਉਹਨੂੰ ਕਾਬਲੇ ਨੂੰ, ਪਹਿਲਾਂ ਕਾਬਲੇ ਨੂੰ ਪਿੱਛੇ ਹਟਾ ਦੇ। ਹਾਂ, ਹੁਣ ਖੋਲ ਇਹਨੂੰ ਦੂਸਰੇ ਲੋਟ। ਹਾਂ, ਚੱਲ ਹੁਣ ਛੱਡੀ ਚੱਲ ਦੂਏ ਲੋਟ।
ਆਹ ਪੜਦਾ ਆਪਦੇ ਆਪ ਨੀਚੇ ਆ ਜਾਊਗਾ।
ਹਾਂ, ਇਹਨੂੰ ਖਿੱਚ ਦੇ ਬਸ, ਖਿੱਚ ਦੇ ਹੁਣ ਪੜਦੇ ਨਾਲ।
ਇਹ ਤਾਂ ਬਾਈ ਦੁੱਲੇ ਬਹੁਤ ਭਾਰੀ ਹੁੰਦੇ ਹਨ, ਇਹਨਾਂ ਚੋਂ ਤਾਂ ਨਹੀਂ ਹਵਾ ਹਵਾ ਬਿਲਕੁਲ ਵੀ ਕ੍ਰਾਸ ਹੁੰਦੀ।
ਭਾਰੀ ਤਾਂ ਬਹੁਤ ਆ ਬਈ, ਨਾ ਹਵਾ ਨਾ ਮੀਂਹ, ਕੁਝ ਵੀ ਨਹੀਂ ਉਹ ਹੁੰਦਾ
ਹਾਂ, ਦੇ ਆਹ ਲੈ ਕੰਮ ਓਕੇ ਹੋ ਗਿਆ ਬਾਈ। ਇਹ ਨਵਾਂ ਜਗਾੜ ਇਹ ਵੀ ਬਾਈ ਫਿਰ ਕਿਤੋਂ ਸਿੱਖਿਆ ਦੇਖਿਆ ਕਿਤੇ ਕਿ ਆਪਣੇ ਆਪ ਹੀ ਲਾਇਆ ਤੂੰ?
ਨਾ। ਇਹ ਆਪ ਹੀ ਬਈ ਐ ਪਰਦੇ ਇਕੱਠੇ ਕਰਨੇ ਨਾ ਔਖੇ ਲੱਗਦੇ ਸੀਗੇ ਵੀ, ਤਾਂਹੀਓ ਇਹ ਪੱਕੀ ਫਿਕਸ ਕਰਤੇ ਆਪ ਹੀ ਦੇਖ ਕੇ ਵੀ ਚੱਲ।
ਹੂੰ ਹੂੰ। ਅੱਛਾ, ਵੀ ਆਪਦੇ ਆਪ ਬਿਉਂਤਬੰਦੀ ਕਰੀ ਹੈ ਇਹਦੀ, ਜਿਵੇਂ ਕਹਿੰਦਾ ਲੋੜ ਕਾਰਡ ਦੀ ਮਾਂ ਬਾਈ ਹਨਾ।
ਹਾਂ, ਇਹ ਆਪਦੇ ਆਪ ਹੀ ਦੇਖ ਕੇ ਉਹ ਕਰਿਆ। ਹਾਂ,
ਤੇ ਬਹੁਤ ਘੈਂਟ ਜਗਾੜਮੈਂਟ ਆ। ਤੇ ਹੁਣ ਬਾਈ ਦੂਆ ਫਿਰ ਮੱਛਰਦਾਨੀ ਲਾ ਦੋਗੇ ਤੁਸੀਂ ਜਿਵੇਂ ਅੱਗੇ?
ਮੱਛਰਦਾਨੀ ਬਈ ਉਹ ਕਵਰ ਹੋ ਜਾਊਗਾ ਇਹ ਬਾਹਰਲੀ ਸਾਈਡ ਤੋਂ ਮੱਛਰਦਾਨੀ ਲਾ ਕੇ, ਮੰਨ ਲਓ ਵੀ ਮੱਖੀ ਮੁੱਖੀ ਤੋਂ ਹੋਰ ਉਹ।
ਠੀਕ ਹੈ ਵੀਰੇ।
ਹਜੇ ਤਾਂ ਇਹ ਕੁਝ ਓਪਨ ਹੈਗਾ, ਹਜੇ ਬਣਨਾ ਹੈਗਾ, ਤਾਂ ਕਰਕੇ ਸਾਰਾ ਕਵਰ ਹੁੰਦਾ ਨਹੀਂ ਹੈਗਾ।
ਠੀਕ ਹੈ ਵੀਰੇ। ਹੂੰ, ਠੀਕ ਹੈ ਬਾਈ। ਲਓ ਜੀ, ਇਸ ਸਾਈਡ ਜਿੰਨੀਆਂ ਵੀ ਘੋੜੀਆਂ ਖੜੀਆਂ ਸੀ ਮੈਂ ਤੁਹਾਨੂੰ ਦਿਖਾਤੀਆਂ, ਹੁਣ ਦੂਜੇ ਪਾਸੇ ਮੈਂ ਜਾਨਵਰ ਦਿਖਾਉਣਾ।
ਆਹ ਕਰ ਦੇ
ਤੇ ਬਾਈ ਦੁੱਲੇ, ਇਹ ਚ ਬਾਈ ਖਰਚਾ ਆਪਣਾ ਕਿੰਨਾ ਕੁ ਆ ਗਿਆ, ਮਤਲਬ ਇਹ ਫਾਰਮ ਬਣਾਏ ਚ ਇੰਨੇ ਚ?
ਖਰਚਾ ਇਹ ਤੇ ਬਈ, ਇਹ 5 ਰੂਮ ਨੇਗੇ, ਅੱਗੇ ਬਰਾਂਡਾ, ਇਹ ਤੇ 15 ਲੱਖ ਰੁਪਈਆ ਖਰਚਾ ਆ ਗਿਆ ਜੀ ਸਾਰਾ।
15 ਆ ਗਿਆ ਬਾਈ। ਫਿਰ ਮੈਨੂੰ ਲੱਗਦਾ ਭਰਤ ਭੁਰਤ ਵੀ ਬਹੁਤ ਪਾਈ ਆ ਹਨਾ ਉਨੀ।
ਹਾਂ, ਟੋਟਲੀ। ਹਾਂ, ਬਾਕੀ ਭਰਤ ਦਾ ਹੋ ਗਿਆ, ਥੱਲੋਂ ਨਿਉਆਂ ਡੂੰਘੀਆਂ ਚੱਕ ਕੇ ਲਿਆਂਦੀਆਂ ਨੇਗੀਆਂ, ਤੇ ਬਾਕੀ ਆ ਸਾਰਾ ਡਿਜ਼ਾਈਨ ਡਿਜ਼ਾਈਨ ਦਾ ਬਾਹਰਲੇ ਸਾਈਡ ਤੇ ਉਹ ਕਰਕੇ ਨਾ 15 ਲੱਖ ਰੁਪਈਆ ਸਾਰਾ ਲੱਗ ਗਿਆ ਜੀ।
ਹੂੰ ਹੂੰ ਹੂੰ। ਠੀਕ ਆ ਬਾਈ, ਲੱਗ ਜਾਂਦਾ ਬਾਈ, ਟੁੱਟ ਬੜੀ ਮਹਿੰਗੀ ਹੋਈ ਪਈ ਆ ਹਨਾ।
ਹਾਂ, ਥੋੜੇ ਥੋੜੇ ਨਾਲ ਹੀ ਲੱਗ ਜਾਂਦੇ ਆ ਬਈ।
ਹਾਂ, ਬਾਕੀ ਆ ਲੋਹੇ ਵਾਲਾ ਕੰਮ ਬੜਾ ਮਜ਼ਬੂਤ ਕਰਿਆ ਹੋਇਆ ਬਾਈ ਤੁਸੀਂ।
ਹਾਂ, ਇਹ ਬਾਕੀ ਲੋਹਾ ਲੱਗਿਆ ਹੀ ਬਹੁਤ ਜ਼ਿਆਦਾ ਆ, ਜਿੰਨਾ ਲਾਇਆ ਸਾਰਾ ਠੋਸ ਹੀ ਲਾਇਆ ਹੈਗਾ।
<laughs> ਠੀਕ ਆ ਬਾਈ। ਠੀਕ ਆ, ਆ ਜਾ ਹੁਣ ਦੂਜੇ ਪਾਸੇ ਦਿਖਾਉਣਾ ਹੁਣ ਮੈਂ ਤੁਹਾਨੂੰ ਜਾਨਵਰ। ਸੋ ਉਸ ਸਾਈਡ ਤਾਂ ਘੋੜਿਆਂ ਦਾ ਬਾਈ ਨੇ ਨਵਾਂ ਫਾਰਮ ਬਣਾਇਆ, ਇਹ ਬਾਈ ਪੁਰਾਣਾ ਫਾਰਮ ਆਪਣਾ ਇੱਧਰ ਹਨਾ?
ਹਾਂ ਜੀ, ਪਹਿਲਾਂ ਸ਼ੁਰੂ ਇੱਧਰਲੇ ਪਾਸਿਓਂ ਮੰਨ ਲਓ ਵੀ ਦੁਬਾਰੇ ਉਹ ਕਰਿਆ ਸੀਗਾ ਉਧਰੋਂ ਉਹ ਆ।
ਇੱਧਰ। ਠੀਕ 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 ਆ ਵੀਰੇ। ਤੇ ਇੱਧਰ ਵੀ ਕਈ ਘੋੜੇ ਖੜੇ ਨੇ। ਇਹ ਨੌਕਰੀ ਆ ਗਈ ਬਾਈ ਪਹਿਲੇ ਨੰਬਰ ਤੇ ਜੀ
ਹਾਂ, ਇਹ ਨੌਕਰੀ ਆ ਮੁਕਤਸਰ ਦੀ, 5 ਵਾਰ ਦੀ ਚੈਂਪੀਅਨ ਰਹੀ ਹੋਈ ਆ ਜੀ ਪਹਿਲੀਆਂ 'ਚ।
ਇਹ ਘੋੜੀ ਵੀਰੇ।
ਹਾਂ, ਉਹ ਤੋਂ ਬਾਅਦ ਇੱਥੋਂ ਵੇਖ ਕੇ ਇਹ ਰਾਜਸਥਾਨ ਚਲੀ ਗਈ ਸੀਗੀ, ਫਿਰ ਦੁਬਾਰੇ ਹੁਣ ਮੇਰੇ ਕੋਲੇ ਆਈ ਤੇ 4 ਸੂਏ ਦਿੱਤੇ ਆ ਇਹਨੇ ਪੂਰੇ, ਚੰਗੀ ਸੂਈ ਹੈਗੀ।
ਅੱਛਾ ਜੀ, ਠੀਕ ਹੈ ਵੀਰਾ। ਤੁਹਾਡੇ ਕੋਲ ਚਾਰ ਸੂਈ ਦਿੱਤੇ ਨੇ ਆ ਕੇ?
ਮੇਰੇ ਕੋਲੇ ਆ ਕੇ 4 ਸੂਏ ਦਿੱਤੇ ਆ ਜੀ ਇਹ।
ਅੱਛਾ ਵੀਰੇ, ਠੀਕ।
ਹਾਂ,
ਆਪ ਕਿਹੜੀ ਘੋੜੀ ਦੀ ਵੀਰੇ, ਪਤਾ ਕੁਛ ਇਹਦਾ?
ਆਪ ਹੀ ਮੈਂ ਇੰਨਾ ਮਗਰ ਇਹਦਾ ਕਰਿਆ ਨਹੀਂ ਬਾਈ।
ਅੱਛਾ ਅੱਛਾ, ਊਂ ਚੰਗੀ ਘੋੜੀ ਆ ਬਾਈ, ਚੰਗੇ ਬੱਚੇ ਦੇਣ ਵਾਲੀ ਘੋੜੀ ਆ।
ਹਾਂ, ਬੱਚੇ ਸਾਰੇ ਚੰਗੇ। ਉਹ ਹੈਦਰ ਹੈਗਾ ਅੰਮ੍ਰਿਤਸਰ ਫਰਮਾਨ ਕੋਲੇ, ਉਹ ਬੱਚਾ ਵੀ ਇਸੇ ਘੋੜੀ ਦਾ ਹੈਗਾ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਉਹ ਤੋਂ ਬਾਅਦ ਦੋ ਵਿਸ਼ੇਰੀਆਂ ਨੇ ਚੰਗੀਆਂ ਬਣੀਆਂ ਹੋਈਆਂ।
ਠੀਕ ਹੈ ਵੀਰੇ।
ਹੁਣ ਵਾਲਾ ਬੱਚਾ ਇਹਦਾ ਪਾਲ ਰਹੇ ਹਾਂ ਜੀ ਆਪਾਂ ਨੁਕਰਾ।
ਠੀਕ ਹੈ ਵੀਰੇ। ਇਹ ਘੋੜੀ ਬਾਈ?
ਇਹ ਖਲੀ ਦੀ ਆ ਜੀ, ਦਾਰਾਪੁਰੀ ਇਹਦੀ, ਤੇ ਇਸ ਟਾਈਮ ਇਹ ਮੇਟ ਕਰਵਾਉਣੀ ਹੈਗੀ ਅੱਗੇ।
ਠੀਕ ਆ ਬਾਈ। ਠੀਕ ਆ ਬਾਈ। ਤੇ ਇਹਦਾ ਕੱਦ ਕੁੱਦ ਕਿੰਨਾ ਵੀਰੇ?
ਇਹ ਹਾਈਟ ਦੀ ਬਾਈ 63.5 ਹੋਊਗੀ ਇਹ।
ਠੀਕ ਆ ਬਾਈ।
ਬਸ।
ਊਂ ਪਿੱਠ ਪੁੜਾ ਬਹੁਤ ਵੱਡਾ ਬਾਈ ਹਨਾ?
ਹਾਂ ਜੀ, ਭਾਰੀ ਭੂਰੀ ਬਹੁਤ ਹੈਗੀ।
ਹਾਂ,
ਬੱਚੇ ਵੀ ਖੁੱਲੇ ਡੁੱਲੇ ਦਿੱਤੇ ਆ ਨੇ।
ਇਹਨੇ ਪਹਿਲਾਂ ਦਿੱਤਾ ਆਪਣੇ ਕੋਲ ਬੱਚਾ ਵੀਰੇ ਕੋਈ?
ਇਹ ਜੀ ਪਹਿਲਾਂ ਪਿੱਛੇ ਤਾਂ ਸੂਈ ਸੀ ਮਾਰਵਾੜੀ, ਜਦੋਂ ਹੁਣ ਸਾਡੇ ਕੋਲ ਸੂਈ ਆ ਉਦੋਂ ਕੱਲਾਂ ਵਾਲੇ ਚੇਤਕ ਤੋਂ ਨੁਕਰਾ ਬੱਚਾ ਦਿੱਤਾ ਸੀ ਇਹਨੇ।
ਅੱਛਾ
ਇਹ ਨੁਕਰਾ ਵੀ ਸੂਗੀ, ਮਾਰਵਾੜੀ ਵੀ ਸੂਗੀ।
ਅੱਛਾ, ਵੀ ਜਿਹੋ ਜਿਹਾ ਘੋੜਾ, ਜਿਹੋ ਜਿਹਾ ਘੋੜਾ ਪਾਉਂਦੇ ਹੋ ਤੁਸੀਂ, ਮਤਲਬ ਉਹੋ ਜਿਹਾ ਬੱਚਾ ਦੇ ਜਾਂਦੀ ਆ।
ਹਾਂ, ਉਹ ਨਹੀਂ, ਉਧਰ ਹੀ ਪਾਸੇ ਹੋਈ ਜੀ।
ਲੰਘ ਜਾਓ, ਲੰਘ ਜਾਂਗੇ ਇੱਧਰ ਨੂੰ ਆਪਾਂ ਬਾਈ। ਅੱਛਾ ਅੱਛਾ, ਲਓ ਜੀ, ਇਹ ਆ ਗਈ ਦੂਜੇ ਨੰਬਰ ਤੇ ਬਾਈ ਕਮੈਤ ਇੱਧਰ ਹਨਾ।
ਹਾਂਜੀ ਹਾਂ।
ਠੀਕ ਆ। ਇਹ ਬਾਈ ਕਿਵੇਂ GD4 ਕਿਸੇ ਫਾਰਮ ਦੀ ਘੋੜੀ ਆ?
ਇਹ ਹਾਂਜੀ, ਇਹ ਰਜਿਸਟਰਡ ਹੈਗੀ ਰਾਜਸਥਾਨ ਚ ਫਾਰਮ ਦੀ, ਤੇ ਹੈ ਅਲੀਸ਼ਾਨ ਲੈਣ ਦੀ ਆਪ।
ਠੀਕ ਹੈ ਵੀਰੇ। ਅੱਛਾ ਜੀ, ਠੀਕ ਹੈ ਵੀਰੇ।
ਹੁਣ ਗੱਭਣ ਇਹ 6 ਪਲੱਸ ਹੋ ਗਈ।
ਅੱਛਾ ਜੀ,
ਜਾਫਰ ਦੇ ਬੱਚੇ ਦਾ 5 ਕਲਿਆਣਾ ਬੱਚਾ ਸੀਗਾ ਜਾਫਰ ਦਾ, ਮੇਰੇ ਕੋਲ ਹੀ, ਮੈਂ ਇਹ ਆਪਣੇ ਮਿੱਤਰ ਨੂੰ ਦਿੱਤਾ ਸੀਗਾ।
ਠੀਕ ਹੈ ਵੀਰੇ।
ਉਸ ਘੋੜੇ ਤੋਂ ਹੁਣ ਇਹ ਗੱਭਣ ਹੈਗੀ।
ਗੱਬਣਾ ਜੀ। ਇਹ ਵੀਰੇ?
ਇਹ ਦਿਲਜੀਤ ਘੋੜੇ ਦੀ ਹੈ ਜੀ, ਪਛਾਨਾ ਵਾਲੇ ਦੀ।
ਜੀ ਜੀ,
ਤੇ ਗੱਭਣ ਹੁਣ ਆਪਣੇ ਜੋਧੇ ਤੋਂ ਆਈ, 4 ਮਹੀਨਿਆਂ ਦੀ ਇਹ।
ਠੀਕ ਹੈ ਵੀਰੇ।
ਤੇ ਤੋਰੇ ਵਾਲੀ ਘੋੜੀ ਆ, ਪੂਰਾ ਜ਼ਿਆਦਾ ਤੁਰਦੀ ਆ ਜਿੰਨਾ ਵੀ ਕਹਿੰਦਾ।
ਅੱਛਾ, ਤੁਰਦੀ ਤਰਦੀ ਪੂਰਾ ਬਾਈ।
ਹਾਂ,
ਠੀਕ ਹੈ ਬਾਈ। ਤੇ ਆਹ ਬਾਈ ਆਪਣੀ?
ਇਹ ਫੌਜੀ ਦੀ ਆ ਜੀ। ਇਹ ਤੋਂ ਪਹਿਲਾਂ ਵੀ ਆਪਣੇ ਜੋਧੇ ਤੋਂ ਸੂਈ ਸੀ, ਮੱਥੇ ਪੱਟੇ ਦੀ ਕਾਲੀ ਵਛੇਰੀ ਸੀ ਕੱਲੀ।
ਠੀਕ ਹੈ ਜੀ, ਠੀਕ ਹੈ ਬਾਈ।
ਤੇ ਹੁਣ ਵੀ ਇਹ ਜੋਧੇ ਤੋਂ ਹੀ ਗੱਭਣ ਹੈਗੀ।
ਹੁਣ ਜੋਧੇ ਤੋਂ ਗੱਬਣਾ ਬਾਈ।
ਹਾਂ, ਆਪ ਇਹ ਫੌਜੀ ਦੀ ਆ ਬਾਈ।
ਇਹਦਾ ਕੱਦ ਕਿੰਨਾ ਵੀਰੇ?
ਕੱਦ ਇਹਦਾ 63.5 ਹੀ ਇਹ ਆ ਬਾਈ।
63.5 ਆ।
ਹਾਂ,
ਠੀਕ ਆ ਬਾਈ। ਮਤਲਬ ਤੁਸੀਂ ਜ਼ਿਆਦਾਤਰ ਬੱਚਿਆਂ ਤੇ ਲਾਈਆਂ ਹੋਈਆਂ ਨੇ ਕਿ ਬਾਈ ਸੇਲ ਪਰਚੇਜ ਵੀ ਕਿਵੇਂ ਕਰੀ ਜਾਂਦੇ ਹੋ ਫਿਰ ਵੀਰੇ?
ਊਂ ਤਾਂ ਜ਼ਿਆਦਾਤਰ ਬੱਚਿਆਂ ਦੀ ਆ ਬਾਈ, ਜੇ ਕੋਈ ਚੰਗਾ ਮੁੱਲ ਭਰਦਾ ਤਾਂ ਸੇਲ ਵੀ ਕਰ ਦਿੰਦੇ ਹੈਗੇ।
ਅੱਛਾ ਬਾਈ, ਠੀਕ, ਸਹੀ ਗੱਲ ਆ ਉਹ ਵੀ ਬਾਈ।
ਹਾਂ
ਹਾਂ, ਕਿਉਂਕਿ ਤੁਹਾਡੇ ਕੋਲ ਤਕਰੀਬਨ ਬਾਈ ਸਾਰਾ ਛਾਂਟਿਆ ਹੋਈ ਮਾਲ ਆ ਨਾ।
ਹਾਂ, ਗੱਭਣ ਘੋੜੀ ਜੇ ਚਲੋ ਆਪਾਂ ਨੂੰ ਆਸ ਹੁੰਦੀ ਹੈ ਵੀ ਜਿੰਨੇ ਦਾ ਚਲੋ ਉਧਰੋਂ ਪ੍ਰੋਫਿਟ ਹੋਣਾਗਾ ਤੇ ਉਹਨੇ ਦਾ ਨਹੀਂ, ਫਿਰ ਬੱਚਾ ਦੇ ਹੀ ਦਿੰਦੀ ਆ।
ਹਾਂ, ਬੱਚਾ ਵਿਕ ਜਾਂਦਾ। ਨਾਲੇ ਬਾਈ ਸਾਰੀਆਂ ਚੰਗੀਆਂ ਨੇ, ਚੰਗੇ ਖਾਨਦਾਨ ਦੀਆਂ ਨੇ।
ਹਾਂ, ਇਹ ਘੋੜੀ ਐਡਮ ਦੀ ਆ ਜੀ।
ਇਹ ਘੋੜੀ ਬਾਈ? ਅੱਛਾ ਜੀ,
ਪਹਿਲਾਂ ਇਹ ਮਾਰਕ ਤੋਂ ਸੂਈ ਸੀ, ਇਹਦੀ ਬੱਚੀ ਹੋ ਗਈ 66 ਇੰਚ ਦੀ।
ਅੱਛਾ ਵੀਰੇ,
ਆਪ ਤਾਂ ਇਹ 60 ਇੰਚ ਦੀ ਘੋੜੀ ਹੈਗੀ ਤੇ ਮਜ਼ਬੂਤ ਬਹੁਤ ਜ਼ਿਆਦਾ ਹੈਗੀ।
ਠੀਕ ਹੈ ਵੀਰੇ।
ਤੇ ਹੁਣ ਇਹ ਸੂਈ ਆ ਪਟਵਾਰੀ ਤੋਂ, ਇਹਦੀ ਬੱਚੀ ਹੈਗੀ ਮੋਗੇ ਕੋਲੇ, ਤੌਦਰ ਪਿੰਡ ਬਾਈ ਸੋਨੀ ਕੋਲੇ।
ਠੀਕ ਹੈ ਵੀਰੇ। ਅੱਛਾ ਜੀ, ਠੀਕ ਹੈ ਬਾਈ,
ਹੁਣ ਇਹ ਪਟਵਾਰੀ ਤੋਂ ਹੀ ਫੇਰ ਗੱਭਣ ਹੈਗੀ।
ਠੀਕ ਹੈ ਵੀਰੇ।
ਹਾਂ,
ਅੱਛਾ, ਇਹ ਫਿਰ ਆਪਾਂ ਦੌਦਰ ਤੋਂ ਲਈ ਵੀਰੇ ਘੋੜੀ?
ਦੋ ਇਹ ਬਾਗੀ ਸੀ, ਆਪਣੇ ਕੋਲੋਂ ਹੀ ਗਈ ਸੀ ਜੀ, ਤੇ ਦੁਬਾਰੇ ਬਾਈ ਤੋਂ ਹੁਣ ਸੂਆ ਲੈਣ ਨੂੰ ਲਈ ਆ ਇਹ।
ਅੱਛਾ ਅੱਛਾ, ਠੀਕ ਹੈ ਵੀਰੇ।
ਹਾਂ ਜੀ, ਇਹ ਰਾਜੂ ਰੋਡ ਦੀ ਹੈ ਜੀ ਆਪ, ਉਹ ਵਛੇਰੀ ਦੀ।
ਤੇ ਆਹ ਇਹ ਉਹਦੀ ਮਾਂ ਆ ਗਈ ਆਪਣੀ ਜਿਹੜੀ ਉਹ ਵੱਡੀ ਬਸ਼ੇਰੀ ਆ 69 ਇੰਚ ਵਾਲੀ।
ਹਾਂ ਜੀ, ਉਹਦੀ ਮਾਂ ਆ ਗਈ ਜੀ ਇਹ, ਤੇ ਇਸ ਟਾਈਮ ਖਾਲੀ ਹੈ ਜੀ ਹੁਣ ਇਹ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਇੱਕ ਅੱਗੇ ਆ ਗਈ ਅਬਲਕ ਵੀਰੇ।
ਇਹ ਅਵਲਕ ਆ ਗਈ ਜੀ, ਇਹ ਪੈਲਸ ਚ ਆ ਘੋੜਾ ਉਹਦੇ ਉੱਪਰ, ਉਸ ਘੋੜੇ ਦੀ ਹੈਗੀ ਤੇ ਹੈ ਖਾਲੀ ਆ ਹੁਣ।
ਠੀਕ ਹੈ ਬਾਈ। ਅੱਛਾ ਜੀ, ਠੀਕ ਆ ਬਾਈ।
ਚੱਲ ਬੇਟਾ।
ਤੇ ਉਹ ਬਾਈ ਫਿਰ ਨਾਲ ਪੋਨੀ ਰੱਖ ਰੱਖਿਆ ਹੀਟ ਹੂਟ ਕਢਾਉਣ ਨੂੰ ਵੀਰੇ ਹੈ।
ਹਾਂ ਜੀ, ਉਹ ਹੀਟ ਕਢਾਉਣ ਨੂੰ ਪੋਨੀ।
ਠੀਕ ਆ। ਇਹਦਾ ਵੀ ਕੱਦ ਖਾਸਾ ਕਿੰਨਾ ਘੋੜਾ? ਕੱਦ 66 ਇੰਚ ਆ ਬਾਈ।
ਕੱਦ ਇਹ 66 ਹੈ ਜੀ ਇਹਦੀ। ਹਾਂ, ਨਹੀਂ ਜੀ, ਹਜੇ ਕੋਈ ਉਹ ਨਹੀਂ, ਇਹ ਨਾ ਪਹਿਲਾਂ ਘੋੜੀ ਮਿਲਾਈ ਨਹੀਂ ਸੀਗੀ, ਆਪਾਂ ਹੀ ਉਹ ਕਰੀ ਆ ਹੁਣ।
ਇਹਨੇ ਕੋਈ ਦਿੱਤਾ ਆਪਣੇ ਕੋਲ ਬੱਚਾ ਕਿ ਜੀ ਥੋੜੇ ਟਾਈਮ ਤੇ? ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਜੀ।
ਰੱਬ ਸੁੱਖ ਰੱਖੇ ਵੀ ਚੈੱਕ ਹੋ ਜੂਗੀ।
ਇਹ ਬਸ ਛੋਟੇ ਬੱਚੇ ਰੱਖ ਰੱਖਿਆ ਇੱਧਰ।
ਹਾਂ ਜੀ, ਉਹ ਪੋਨੀ ਆ ਗਿਆ। ਇਹ ਪਟਵਾਰੀ ਦਾ ਬੱਚਾ ਜੀ।
ਠੀਕ ਹੈ ਜੀ। ਅੱਛਾ, ਇਹ ਪਟਵਾਰੀ ਦਾ ਵੀਰੇ ਹੈ।
ਹਾਂ ਜੀ, ਇਹਦੀ ਮਾਂ ਆ ਗਈ 69 ਇੰਚ ਦੀ ਨੀਲੀ ਘੋੜੀ, ਤੇ ਆਪ ਇਹ 1 ਸਾਲ ਦਾ ਹੋ ਗਿਆ, 61 ਇੰਚ ਹਾਈਟ ਕਰ ਗਿਆ ਜੀ।
ਅੱਛਾ ਬਾਈ।
ਹਾਂ ਜੀ।
ਇਹ ਵੀ ਬਹੁਤ ਵੱਡੇ ਕੱਦ ਦਾ ਬਾਈ।
ਤੇ ਹਜੇ ਹੁਣੀ ਰੁਲਿਆ ਖੁਲਿਆ ਜਿਹਾ ਜੀ, ਸਮਾਂ ਪੈ ਕੇ ਇਹਨੇ ਨਿਖਰਦਾ ਹੀ ਆਉਣਾ ਅੱਗੇ।
ਹਾਂ ਬਾਈ, ਸਾਂਭ ਦੀ ਗੱਲ ਆ ਨਾ ਸਾਰੀ।
ਹੁਣ ਬਸ ਵਧਣ ਤੇ ਲੱਗਿਆ ਹੋਇਆ।
ਹਾਂ, ਸਾਂਭ ਦੀ ਗੱਲ ਆ ਬਾਈ।
ਹਾਂਜੀ।
ਬਾਈ, ਆਪਣੇ ਦੁੱਲੇ ਫਾਰਮ ਤੇ ਕਿੰਨੇ ਜਾਨਵਰ ਹੋਣੇ ਟੋਟਲ?
ਆਪਣੇ ਕੋਲੇ ਬਾਈ ਇੱਥੇ ਫਾਰਮ ਇੱਥੇ ਦੀ ਜਗ੍ਹਾ ਤੇ ਲਾਈਏ ਤਾਂ 25 ਕੁ ਜਾਨਵਰ ਹੋਣਗੇ।
ਅੱਛਾ ਵੀਰੇ।
ਪੰਜ ਘੋੜੀਆਂ ਹੋਰ ਸੂਈਆਂ ਹੋਈਆਂ ਨੇ ਆਪਣੀਆਂ, ਉਹ ਦੂਸਰੇ ਪਾਸੇ ਆਪਣੇ ਬਾਈ ਕੋਲੇ ਹੁੰਦੀਆਂ ਨੇ ਘਰੇ ਉਧਰ।
ਅੱਛਾ ਬਾਈ।
ਤੇ ਮੰਨ ਲਓ ਵੀ ਅਦਲਾ ਬਦਲੀ ਹੁੰਦੀ ਰਹਿੰਦੀ ਆ, ਜਿਹੜੇ ਸੂਣ ਵਾਲੇ ਜਾਨਵਰ ਜਾਂ ਸੂਈ ਹੋਈ ਘੋੜੀ ਹੁੰਦੀ ਆ, ਉਹ ਉਧਰ ਚਲੀ ਜਾਂਦੀ ਆ।
ਠੀਕ ਹੈ ਵੀਰੇ।
ਦੂਜੀਆਂ ਇੱਧਰ ਹੁੰਦੀਆਂ ਨੇ।
ਤੁਸੀਂ ਫਿਰ ਜ਼ਿਆਦਾਤਰ ਬਰੀਡਿੰਗ ਤੇ ਫੋਕਸ ਕਰਦੇ ਹੋ?
ਹਾਂ ਜੀ, ਹਾਂ।
ਠੀਕ ਆ ਬਈ, ਘੋੜੀਆਂ ਚੰਗੀਆਂ ਨੇ ਤੇ ਚੰਗੇ ਘੋੜਿਆਂ ਤੋਂ ਮਿਲਾਈਆਂ ਹੋਈਆਂ ਨੇ। ਤੇ ਆਹ ਆ ਗਈਆਂ ਦੋ ਮਾਰਵਾੜੀ ਘੋੜੀਆਂ ਵੀਰੇ।
ਇਹ ਦੋ ਮਾਰਵਾੜੀ ਆ ਗਈਆਂ ਜੀ। ਆਹ ਘੋੜੀ ਦਾ ਹਾਈਟ ਆ 63।
ਅੱਛਾ ਵੀਰੇ।
ਹਾਂ ਜੀ, ਇਹ ਕਾਂਟੇ ਤੋਂ ਗੱਭਣ ਹੈਗੀ।
ਇਹ ਕਾਂਟੇ ਤੋਂ?
ਕਾਂਟੇ ਤੋਂ।
ਠੀਕ ਹੈ।
ਇਹ ਘੋੜੀ ਸਪਤਾਸ਼ ਤੋਂ ਗੱਭਣ ਆ ਜੀ, ਇਹ 62.5 ਇੰਚ ਹਾਈਟ ਦੀ ਆ।
ਠੀਕ ਆ ਬਾਈ।
ਹਾਂ।
ਨਹੀਂ, ਦੋਵੇਂ ਬਹੁਤ ਚੰਗੀਆਂ ਘੋੜੀਆਂ ਨੇ ਬਾਈ, ਹੈਨਾ?
ਹਾਂ ਜੀ, ਹਾਂ।
ਤੇ ਬਾਈ ਮਤਲਬ ਸਾਰੇ ਘੋੜੇ ਜਿਵੇਂ ਜਿੰਨੇ ਟੌਪ ਦੇ ਨੇ, ਚੰਗਾ ਬਰੀਡ ਕਰਨ ਵਾਲੇ ਨੇ, ਸਾਰਿਆਂ ਤੋਂ ਰਿਜ਼ਲਟ ਲੈਂਦੇ ਹੋ ਬਾਈ ਬਦਲ?
ਹਾਂ ਜੀ, ਹਾਂ, ਸਾਰੀਆਂ ਮੰਨ ਲਓ ਵੀ ਗੱਭਣਾਂ ਹੀ ਲਈਆਂ ਨੇ ਆਪਾਂ ਨੇ ਘੋੜੀਆਂ।
ਠੀਕ ਆ ਬਾਈ।
ਚੈੱਕ ਪਾਸ। ਇਹ ਘੋੜੀ ਹੋ ਗਈ ਫੌਜੀ ਦੀ ਜੀ, ਇਹ ਵੀ।
ਅੱਛਾ, ਇਹ ਵੀ ਫੌਜੀ
ਇਹ ਦੋ ਬੱਚੇ ਦੇ ਗਈ ਮੇਰੇ ਕੋਲ ਪਹਿਲਾਂ ਪੱਕੇ ਨੀਲੇ।
ਅੱਛਾ ਵੀਰੇ।
ਤੀਜੀ ਵਾਰ ਇਹ ਜੋਧੇ ਤੋਂ ਗੱਭਣ ਹੈ, 4 ਕੁ ਮਹੀਨਿਆਂ ਦੀ।
ਪਹਿਲਾਂ ਬੱਚੇ ਬਾਈ ਕਿਹੜੇ ਕਿਹੜੇ ਘੋੜੇ ਤੋਂ ਦਿੱਤੇ ਨੇ?
ਪਹਿਲਾਂ ਸੂਈ ਸੀ ਜੀ ਇਹ ਨਾਗਰੇਡੀ ਤੋਂ।
ਅੱਛਾ ਬਾਈ।
ਉਦੋਂ ਬਾਅਦ ਜੋਧੇ ਤੋਂ। ਦੋਨੇ ਬੱਚੇ ਪੱਕੇ ਨੀਲੇ ਹੀ ਦਿੱਤੇ ਆ।
ਅੱਛਾ, ਨੀਲੇ ਬਿਲਕੁਲ ਇੱਕ ਰੰਗੇ?
ਹਾਂ, ਇੱਕ ਰੰਗੇ ਜੀ।
ਠੀਕ ਆ ਬਾਈ, ਆਪ ਗਰਦਨ ਗੁਰਦਨ ਬਹੁਤ ਸੋਹਣੀ ਆ ਬਾਈ।
ਹੁਣ ਜੋਧੇ ਤੋਂ ਹੀ ਫੇਰ ਗੱਭਣ ਆ ਜੀ ਇਹ।
ਠੀਕ ਆ ਵੀਰ, ਇਹਦਾ ਕੱਦ ਕਿੰਨਾ ਜੀ?
ਇਹ 65 ਆ ਜੀ ਹਾਈਟ 'ਚ।
ਠੀਕ ਆ ਬਾਈ, ਬਹੁਤ ਵੱਡੀ ਘੋੜੀ ਆ ਬਾਈ।
ਹਾਂ।
ਠੀਕ ਆ, ਫੌਜ ਨੀਲੇ ਜਾਨਵਰਾਂ ਦਾ ਬਾਈ ਬਹੁਤ ਆ ਤੁਹਾਡੇ ਕੋਲੇ, ਹਨਾ?
ਨੀਲੇ ਪਹਿਲਾਂ ਤਾਂ ਇਦੋਂ ਵੀ ਜ਼ਿਆਦੇ ਸੀਗੇ ਬਾਈ, ਫਿਰ ਸਮੇਂ ਦੇ ਹਿਸਾਬ ਨਾਲ ਕਹਿੰਦਾ ਬਦਲਣਾ ਵੀ ਪੈਂਦਾ ਥੋੜਾ।
ਨਹੀਂ, ਕਈ ਬੰਦਿਆਂ ਨਾ ਫੋਕਸ ਹੁੰਦਾ ਕਿ ਕਿਸੇ ਦਾ ਨੁਕਰੇ ਤੇ, ਕਿਸੇ ਦਾ ਮਾਰਵਾੜੀ ਤੇ, ਕਿਸੇ ਬਲੱਡ ਲਾਈਨ।
ਨੀਲਿਆਂ 'ਚ ਮਜ਼ਬੂਤੀ ਜ਼ਿਆਦੇ ਆ ਬਾਈ, ਸਵਾਰੀ ਕਰਨੀ ਆ ਤਾਂ ਉਹ ਆ।
ਠੀਕ ਆ ਬਾਈ।
ਤੇ ਬਾਕੀ ਊਂ ਵੀ ਧੱਕੜ ਹੁੰਦੇ ਨੇਗੇ ਬਿਮਾਰੀ ਠਮਾਰੀ ਤੋਂ। ਚੱਲ ਬੇਟਾ।
ਠੀਕ ਆ ਬਾਈ, ਇਹ ਵੀ ਬਹੁਤ ਵੱਡਾ ਘੋੜਾ।
ਇਹ ਘੋੜਾ ਫੌਜੀ ਦਾ ਜੀ।
ਅੱਛਾ, ਇਹ ਫੌਜੀ ਦਾ ਬਾਈ।
ਹਾਂ, ਇਹਦੀ 69 ਇੰਚ ਆ ਜੀ ਹਾਈਟ, ਪਿੱਛੇ ਹਟ ਵੀਰੇ।
ਅੱਛਾ ਬਾਈ, ਮੇਰੇ ਦੇਖਣ 'ਚ ਮਤਲਬ ਫੌਜੀ ਦਾ ਮੈਨੂੰ ਸਾਰੇ ਘੋੜਿਆਂ ਤੋਂ ਵੱਡੇ ਕੱਦ ਦਾ ਲੱਗਦਾ ਬਾਈ ਇਹ।
ਤੇ ਬਾਕੀ ਬਾਹਰ ਕੱਢਾਂਗੇ ਉਦੋਂ ਦੇਖਿਓ ਉਹਦਾ।
ਹਾਂ, ਬਾਕੀ ਆਪਣਾ ਇੱਕ ਰਹਿ ਗਿਆ ਜੋਧਾ, ਉਹ ਵੀ ਮਿੱਤਰੋ ਤੁਹਾਨੂੰ ਮੈਂ ਵੀਡੀਓ 'ਚ ਦਿਖਾਊਂਗਾ। ਇਹ 'ਚ ਮੈਂ ਤੁਹਾਡਾ ਟੂਰ, ਫਾਰਮ ਦਾ ਟੂਰ ਜਿਹਾ ਕਰਾਤਾ, ਕਿਉਂਕਿ ਕਈ ਜਿਹੜੇ ਦੋਸਤ ਮਿੱਤਰਾਂ ਤੋਂ ਫਾਰਮ ਤੇ ਵੀ ਨਹੀਂ ਪਹੁੰਚਿਆ ਜਾਂਦਾ ਹੁੰਦਾ। ਚਲ ਸਾਰੇ ਜਾਨਵਰ ਦਿਖਾਤੇ ਆਪਾਂ ਨੇ। ਬਾਈ, ਆਪਣੇ ਜਾਨਵਰ ਤਕਰੀਬਨ ਹੋ ਗਏ ਸਾਰੇ?
ਹਾਂ ਜੀ ਹਾਂ, ਤਕਰੀਬਨ ਹੋ ਗਏ ਜੀ ਸਾਰੇ।
ਠੀਕ ਆ ਬਾਈ। ਲਓ ਵੀ, ਵੀਡੀਓ ਕਿਵੇਂ ਲੱਗੀ, ਬਾਈ ਦੇ ਜਾਨਵਰ ਕਿਵੇਂ ਲੱਗੇ, ਕਿਸੇ ਨੇ ਕੋਈ ਰਾਏ ਲੈਣੀ ਹੋਵੇ, ਗੱਲਬਾਤ ਕਰਨੀ ਹੋਵੇ ਬਾਈ ਨਾਲ, ਜਾਨਵਰਾਂ ਬਾਰੇ ਪੁੱਛਣਾ ਹੋਵੇ, ਤੇ ਦੋ ਘੋੜੇ ਆ ਬਾਈ ਕੋਲੇ ਸਟੱਡ ਵਾਸਤੇ। ਇੱਕ ਤਾਂ ਨੀਲਾ ਆ ਗਿਆ ਇਹ ਬਾਈ ਫੌਜੀ ਦਾ।
ਹਾਂ ਜੀ ਹਾਂ, ਇੱਕ ਆਪਣੇ ਕੋਲੇ ਸ਼ੁਭਪ੍ਰਭਾਤ ਦਾ ਜੋਧਾ।
ਸੁਪਰਭਾਤ ਦਾ ਜੋਧਾ। ਤੇ ਬਾਈ ਦਾ ਨੰਬਰ ਮੈਂ ਵੀਡੀਓ 'ਚ ਦੇਤਾ, ਬਾਈ ਨੂੰ ਕਾਲ ਕਰ ਲਿਓ। ਬਾਈ ਦੁੱਲੇ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਧੰਨਵਾਦ ਬਾਈ।